ਵੈਗੁਰਜੀ ਦਾ ਖਾਲਸਾ ਸ਼੍ਰੀ ਵੈਗੁਰਜੀ ਦੀ ਫਤਿਹ ਮੈਂ ਜੀ ਅੱਜ ਇੱਕ ਬਹੁਤ ਮੁੱਖ ਵਿਸ਼ਾ ਹੈ ਪਿੰਡ ਜਗਤਪੁਰਾ ਤਹਿਸੀਲ ਤੇ ਜ਼ਿਲ੍ਹਾ ਮੁਹਾਲੀ ਦਾ ਸਾਡੇ ਪਿੰਡ 2005 ਚ ਕਾਂਗਰਸ ਪਾਰਟੀ ਦੀ ਸਰਕਾਰ ਚ ਵੀਰ ਦਵਿੰਦਰ ਐਮ ਐਲ ਏ ਸਾਹਿਬ ਨੇ ਮੁਹਾਲੀ ਨੂੰ ਸਾਫ਼ ਸੁਥਰਾ ਕਰਨ ਦੇ ਮਕਸਦ ਨਾਲ ਉੱਥੇ ਬੈਠੀਆਂ ਕੁਝ ਨਜਾਇਜ਼ ਕਲੋਨੀਆਂ ਜੋ ਕਿ ਅੰਬਸਾਹਬ ਗੁਰਦੁਆਰਾ ਕੋਲ ਫੇਸ ਦਾਸ ਦੇ ਮਨਮੰਗਲ ਜਿੱਥੇ ਸਕੂਲ ਹੈ ਅੱਜ ਕੱਲ੍ਹ ਉੱਥੇ ਬੈਠੀ ਕਲੋਨੀਆਂ ਕੁਝ ਅਦਰ ਕਲੋਨੀਆਂ ਨੂੰ ਕੱਢ ਕੇ ਜਗਤਪੁਰੇ 94 ਚ ਇੱਕ ਜਮੀਨ ਗਮਾਡਾ ਵੱਲੋਂ ਕੁਇਰ ਕੀਤੀ ਗਈ ਸੀ ਜਿਸ ਦਾ ਸਾਨੂੰ ਮੁੱਲ 396000 ਪਰ ਏਕੜ ਦਿੱਤਾ ਗਿਆ ਸੀ ਉਹ ਜ਼ਮੀਨ ਸਾਡੇ ਤੋਂ ਅਰਬਨ ਸਟੇਟ ਡਵੈਲਪ ਕਰਨ ਦੇ ਨਾਂ ਤੇ ਇਹ ਲਈ ਗਈ ਸੀ ਅਕਵਾਇਰ ਕੀਤੀ ਗਈ ਸੀ ਪਰ ਕਿਸੇ ਬੇਵਸ ਜਾਂ ਸਰਕਾਰਾਂ ਦੇ ਗਲਤ ਨੀਤੀਆਂ ਕਾਰਨ ਉਹ ਜ਼ਮੀਨ ਅਪਡੇਟ ਨਹੀਂ ਹੋਈ ਜਦੋਂ 2005 ਚ ਇਹਦੀ ਸਰਕਾਰ ਸੀ ਕਾਂਗਰਸ ਦੀ ਐਮ ਐਲ ਏ ਵੀਰ ਦਵਿੰਦਰ ਸਾਹਿਬ ਨੇ ਮੁਹਾਲੀ ਸਿਟੀ ਸਾਫ਼ ਕਰਨ ਦਾ ਵਾਅਦਾ ਕੀਤਾ ਸੀ ਆਪਣੇ ਉਸ ਚ ਤੇ ਮੋਹਾਲੀ ਸਿਟੀ ਨੂੰ ਸਾਫ਼ ਕਰਨ ਦੇ ਚੱਕਰ 'ਚ ਉਹਨਾਂ ਨੇ ਮੋਹਾਲੀ ਦੀ ਜਿੰਨੀ ਵੀ ਨਜਾਇਜ਼ ਕਲੋਨੀਆਂ ਸੀ ਉਹ ਸਾਡੀ ਅਬਜਾਊ ਤੇ ਬਹੁਤ ਕੀਮਤੀ ਕਰੋੜੀ ਜ਼ਮੀਨ 'ਚ ਜਾ ਕੇ ਬਿਠਾਤੀਆਂ ਤੇ ਸਾਡੇ ਤੋਂ ਝੂਠਾ ਵਾਅਦਾ ਕੀਤਾ ਗਿਆ ਸੀ ਕਿ ਇਹ ਜ਼ਮੀਨ ਦੇ ਅਸੀਂ ਬਾਉਂਡਰੀ ਕਰਾਂਗੇ ਇਹਨਾਂ ਦਾ ਰਾਹ ਅਲੱਗ ਰੱਖਾਂਗੇ ਤੁਹਾਡੇ ਪਿੰਡ 'ਚ ਕੋਈ ਇੰਟਰਫੇਅਰ ਨਹੀਂ ਹੋਏਗਾ ਪਰ ਇਹ ਵਾਅਦੇ ਤੋਂ ਸਰਕਾਰ ਬਿਲਕੁਲ ਮੁਕਰ ਗਈ ਅੱਜ ਹਾਲਾਤ ਇਹ ਹੋ ਗਏ ਨੇ ਸਾਡੇ ਪਿੰਡ ਦੇ ਕਿ ਹੁਣ ਸਰਪੰਚੀ ਦੀ ਇਲੈਕਸ਼ਨ ਆਈ ਤੇ ਇਹਨਾਂ ਨੇ ਸਾਡੇ ਪਿੰਡ 'ਚ ਇਹ ਜਿੰਨੀ ਵੀ ਵੋਟਾਂ ਨੇ ਤਕਰੀਬਨ ਤਕਰੀਬਨ ਇਹ 7000 ਪਲੱਸ ਵੋਟਾਂ ਨੇ ਪ੍ਰਵਾਸੀਆਂ ਦੀ ਜੋ ਕਿ ਇਹ ਨਜਾਇਜ਼ ਕਲੋਨੀ ਚ ਬੈਠੇ ਨੇ ਇਹਨਾਂ ਦੀਆਂ ਵੋਟਾਂ ਸਰਕਾਰ ਨੇ ਕਮਿਸ਼ਨਰ ਨੇ ਧੱਕੇਸ਼ਾਹੀ ਨਾਲ ਜਖਤਪੁਰੇ ਪਿੰਡ ਦੀ ਪੰਚਾਇਤ ਨਾਲ ਜੋੜ ਦੀਆਂ ਤੁਹਾਨੂੰ ਮੈਂ ਇੱਥੇ ਯਾਦ ਕਰਾਉਣਾ ਚਾਹੁੰਦਾ ਜਖਤਪੁਰੇ ਪਿੰਡ ਦੀ ਹਜ਼ਾਰ ਤੋਂ ਵੀ ਘੱਟ ਵੋਟ ਹੈ ਜਦੀ ਵਿਸ਼ਣਿਕਾਂ ਦੀ ਤੇ ਸਾਡੇ ਕਦੇ ਚੋਣਾਂ ਬਹੁਤ ਰੇਅਰ ਹੋਈਆਂ ਨੇ ਹੁਣ ਤੱਕ ਸਰਪੰਚੀ ਸਰਬਸੰਮਤੀ ਨਾਲ ਜੋੜਦੇ ਆਏ ਆਂ ਇਸ ਵਾਰ ਵੀ ਸਾਡੀ ਐਸੀ ਭਾਈਚਾਰੇ ਦੀ ਸੀਟ ਰਿਜ਼ਰਵ ਹੈ ਅਸੀਂ ਸਰਬਸੰਮਤੀ ਨਾਲ ਐਸੀ ਭਾਈਚਾਰੇ ਦਾ 25 ਸਾਲਾ ਨੌਜਵਾਨ ਵੀ ਚੁਣ ਲਿਆ ਸਰਪੰਚ ਪਰ ਫਿਰ ਵੀ ਇਹ ਮਸਲਾ ਤਿਉਂ ਦਾ ਤਿਉਂ ਪਿਆ ਹਾਈ ਕੋਰਟ ਵੀ ਸਾਡੀ ਅਪੀਲਾਂ ਗਈਆਂ ਹੋਈਆਂ ਨੇ ਡੀਸੀ ਬੀਡੀਓ ਸਾਰੇ ਨੇ ਸਾਡੇ ਬਰ ਖਿਲਾਫ ਫੈਸਲੇ ਦੇ ਕੇ ਹਾਈ ਕੋਰਟ 'ਚ ਵੀ ਸਾਡਾ ਫੈਸਲਾ اٹਕਿਆ ਪਿਆ ਹੈ ਅਸੀਂ ਸਾਰੇ ਲੋਕਾਂ ਨੂੰ ਸਰਕਾਰ ਨੂੰ ਭਗਵੰਤ ਮਾਨ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੀ ਹੋਂਦ ਨੂੰ ਬਚਾਇਆ ਜਾਵੇ ਜੱਦੀ ਬਛਨਿਕਾ ਦੀ ਹੋਂਦ ਨੂੰ ਬਚਾਇਆ ਜਾਵੇ ਸਾਡੇ ਪਿੰਡ ਤੋਂ ਇਹ ਵੋਟਾਂ ਉਹਨਾਂ ਦੀਆਂ ਅਲੱਗ ਪੰਚਾਇਤ ਬਣਾ ਦੇ ਸਾਨੂੰ ਕੋਈ ਇਤਰਾਜ਼ ਨਹੀਂ ਵੈਸੇ ਤਾਂ ਉਹ ਹੁਣ ਤੱਕ ਐਮਸੀ 'ਚ ਵੋਟਾਂ ਪਾਉਂਦੇ ਆਏ ਰਹੇ ਆ ਪਰ ਹੁਣ ਸਾਡੇ ਨਾਲ ਜੋੜ ਕੇ ਪੰਚਾਇਤ 'ਚ ਸਾਡੇ ਪਿੰਡ ਤੇ ਸਾਡੇ ਸਿਸਟਮ ਤੇ ਇਹ ਕਬਜ਼ਾ ਕੀਤਾ ਜਾ ਰਿਹਾ ਹੈ ਸਾਡੇ ਜੱਦੀ ਵਸਨਿਕਾ ਦੀ ਹੋਂਦ ਨੂੰ ਖਤਮ ਕੀਤਾ ਜਾ ਰਿਹਾ ਹੈ ਸਾਡਾ ਤਾਂ ਇਸ ਹਿਸਾਬ ਨਾਲ ਇੱਕ ਮੈਂਬਰ ਪੰਚਾਇਤ ਵੀ ਨਹੀਂ ਬਣਦਾ ਸਰਪੰਚ ਤਾਂ ਦੂਰ ਦੀ ਗੱਲ ਹੈ ਜਦੋਂ ਇਹ ਸਰਪੰਚ ਬਣ ਜਾਣਗੇ ਇਨਕਾ ਸਭ ਤੋਂ ਫਸਟ ਟਾਰਗੇਟ ਇਹ ਹੀ ਹੈ ਵੀ ਪਿੰਡਾਂ ਦੀ ਜਿੰਨੀ ਵੀ ਸ਼ਾਮਲਾਟ ਜ਼ਮੀਨ ਹੈ ਉਹਤੇ ਪਲਾਟ ਕੱਟ ਕੇ ਪ੍ਰਵਾਸੀ ਮਜ਼ਦੂਰਾਂ ਨੂੰ ਦਿੱਤੇ ਜਾਣਗੇ ਤੇ ਸਾਨੂੰ ਇਥੋਂ ਕੱਢਿਆ ਜਾਊਗਾ ਸਾਡੇ ਹਾਲਾਤ ਇਹ ਹੋ ਗਏ ਕਿ ਸਾਨੂੰ ਇਸ ਪਿੰਡ ਚੋਂ ਲੱਗਦਾ ਹੈ ਹੌਲੀ-ਹੌਲੀ ਨਿਕਲਣਾ ਪੈਣਾ ਇਸ ਕਰਕੇ ਅਸੀਂ ਸਰਕਾਰ ਨੂੰ ਲੋਕਾਂ ਨੂੰ ਪੰਜਾਬ ਨੂੰ ਪੰਜਾਬੀਤ ਨੂੰ ਬੇਨਤੀ ਕਰਦੇ ਆਓ ਸਾਡੇ ਹੱਕ ਚ ਖੜੀਏ ਸਾਡੇ ਪਿੰਡ ਨੂੰ ਬਚਾੜ ਦਾ ਹੰਬੜਾ ਮਾਰੀਏ